ਬਾਅਦ ਜਿਹੜੇ ਲੋਕ ਆਵਾਜ਼ ਟੀਵੀ ਨਾਲ ਖੜੇ, ਸਾਡੇ ਨਾਲ ਖੜੇ, ਜਿਨ੍ਹਾਂ ਨੇ ਡਟ ਕੇ ਸਾਥ ਦਿੱਤਾ, ਤੇ ਉਹਨਾਂ ਲੋਕਾਂ ਦੀ ਬਦੌਲਤ ਜਿਹੜੀ ਹੈ ਸਰਕਾਰ ਇਸ ਗੱਲ ਤੇ ਪਹੁੰਚੀ ਹੈ ਕਿ ਜਿਹੜਾ ਮੇਰੇ ਖਿਲਾਫ ਪਰਚਾ ਦਰਜ ਹੋਇਆ ਸੀ ਉਹਨੂੰ ਰੱਦ ਕੀਤਾ ਜਾਂਦਾ ਹੈ। ਉਹ ਰੱਦ ਪੁਲਿਸ ਤੇ ਹੀ ਨਹੀਂ, ਸਿਰਫ ਉਸ ਵਿਅਕਤੀ ਵੱਲੋਂ ਹੀ ਆਪਣੇ ਬਿਆਨ ਵਾਪਸ ਲੈ ਕੇ ਰੱਦ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਜਿੱਤ ਹੋਈ ਹੈ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਪੰਜਾਬ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਪੰਜਾਬ ਦੀਆਂ ਜਨਤਕ ਜਥੇਬੰਦੀਆਂ ਨੇ, ਪੰਜਾਬ ਦੀਆਂ ਸਟੂਡੈਂਟ ਜਿੰਨੀਆਂ ਵੀ ਨੌਜਵਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕੋਈ ਵੀ ਅਜਿਹਾ ਵਿਅਕਤੀ ਨਹੀਂ ਰਿਹਾ ਹੋਣਾ ਜਿਹੜਾ ਇਨਸਾਫ ਪਸੰਦ ਹੈ ਜਿਹਨੇ ਸਾਥ ਨਹੀਂ ਦਿੱਤਾ ਹੋਣਾ। ਲੋਕਾਂ ਨੇ ਪੰਜ ਛੇ ਦਿਨ ਤੋਂ ਸਾਰੀਆਂ ਸੋਸ਼ਲ ਮੀਡੀਆ ਸਾਈਟਾਂ ਤੇ ਸਾਰੇ ਪਾਸੇ ਲੋਕ ਆਪਣੇ ਪੱਧਰ ਦੇ ਉੱਤੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਹੋਕੇ ਦਵਾ ਰਹੇ ਸੀ। ਸਾਡੇ ਤੋਂ ਫੋਨ ਨਹੀਂ ਸੁਣੇ ਜਾ ਰਹੇ ਸੀ, ਇੰਨੇ ਫੋਨ ਲੋਕਾਂ ਨੇ ਕੀਤੇ। ਲੋਕਾਂ ਨੇ ਸਾਨੂੰ ਆਪਣਾ ਮੰਨਿਆ, ਆਪਣਾ ਮੰਨ ਕੇ ਲੋਕਾਂ ਨੇ ਸਾਨੂੰ ਇਹ ਜਿੱਤ ਦਵਾਈ ਹੈ ਕਿ ਜਿਹੜਾ ਸਾਡੇ ਤੇ ਪਰਚਾ ਦਰਜ ਹੋਇਆ ਸੀ ਉਹ ਝੂਠਾ ਸਾਬਤ ਹੋਇਆ ਤੇ ਪ੍ਰਸ਼ਾਸਨ ਉਹਨੂੰ ਵਾਪਸ ਲੈ ਰਿਹਾ। ਇਹ ਸਾਰਾ ਤੁਹਾਡੀ ਬਦੌਲਤ ਹੈ। ਸਾਡੇ ਤੇ ਤੁਸੀਂ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ ਕਿ ਜਿਹੜੀ ਅਸੀਂ ਪਹਿਲਾਂ ਤੁਹਾਡੀ ਆਵਾਜ਼ ਚੱਕਦੇ ਸੀ, ਹੁਣ ਸਾਨੂੰ ਹੋਰ ਵੀ ਤੁਸੀਂ ਵੱਧ ਬੋਝ ਪਾ ਦਿੱਤਾ ਕਿ ਸਾਨੂੰ ਸਾਵਧਾਨੀਆਂ ਨਾਲ ਇਹ ਦੇਖਣਾ ਹੀ ਪਿਆ, ਹਰ ਵਕਤ ਦੇਖਣਾ ਪੈਣਾ ਕਰਨਾ ਹੈ ਕਿ ਅਸੀਂ ਕੋਈ ਗਲਤ ਰਸਤੇ ਤਾਂ ਨਹੀਂ ਚੱਲ ਰਹੇ, ਅਸੀਂ ਲੋਕਾਂ ਦੀ ਗੱਲ ਛੱਡ ਕੇ ਕਿਤੇ ਜੋਕਾਂ ਦੀ ਗੱਲ ਤਾਂ ਨਹੀਂ ਕਰਨ ਲੱਗ ਗਏ। ਸੋ ਜਿੰਨਾ ਤੁਸੀਂ ਮਾਣ ਦਿੱਤਾ, ਪਿਆਰ ਦਿੱਤਾ, ਮੈਂ ਤੁਹਾਡੀ ਬਦੌਲਤ, ਲੋਕਾਂ ਦੀ ਬਦੌਲਤ ਇਹ ਮਾਮਲਾ ਜਿਹੜਾ ਉਹ ਪਰਚਾ ਉਹ ਰੱਦ ਹੋਇਆ। ਤੇ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਕੱਲ੍ਹ ਇਕੱਠ ਰੱਖਿਆ ਗਿਆ ਸੀ, ਜਿੰਨੇ ਵੱਡੇ ਪੱਧਰ ਤੇ ਤੁਸੀਂ ਐਲਾਨ ਕੀਤਾ ਸੀ, ਬੜੀਆਂ ਜਥੇਬੰਦੀਆਂ ਨੇ ਦੁੱਧ ਦੀ ਸੇਵਾ ਵੀ ਆਪ ਲੈ ਲਈ ਸੀ, ਚਾਹ ਦੀ ਸੇਵਾ ਵੀ ਆਪ ਲੈ ਲਈ ਸੀ, ਟੈਂਟ ਦੀ ਸੇਵਾ ਵੀ ਆਪ ਲੈ ਲਈ ਸੀ। ਮਤਲਬ ਸਾਡਾ ਤਾਂ ਕੁਝ ਵੀ ਨਹੀਂ ਲੱਗਣ, ਜਿਹੜਾ ਆਪਾਂ ਨੂੰ ਤਾਂ ਜੇ ਕਹਿ ਲਈਏ ਕਿ ਵਾਲ ਦੀ ਵੀ ਨਹੀਂ ਲੱਗਣ ਦਿੱਤੀ ਸੀ ਲੋਕਾਂ ਨੇ ਕਿ ਸਾਰਾ ਕੁਝ ਸਾਡਾ, ਤੁਸੀਂ ਸਿਰਫ ਘਰ ਆ ਕੇ ਬਹਿਣਾ ਹੀ ਹੈ। ਸੋ ਉਹਨਾਂ ਸਾਰਿਆਂ ਨੂੰ ਇਹ ਅਪੀਲ ਹੈ ਕਿ ਹੁਣ ਪੰਜ ਤਰੀਕ ਨੂੰ ਚੰਡੀਗੜ੍ਹ ਕੂਚ ਕਰਨਾ, ਬੇਸ਼ੱਕ ਕੱਲ੍ਹ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੈ, ਉਹਦੀਆਂ ਤਿਆਰੀਆਂ ਕੀਤੀਆਂ ਜਾਣ, ਜਥੇਬੰਦੀਆਂ ਉੱਧਰ ਧਿਆਨ ਦੇਣ, ਕਿਉਂਕਿ ਜਥੇਬੰਦੀਆਂ ਲੋਕਾਂ ਤੋਂ ਫੰਡ ਇਕੱਠਾ ਕਰਕੇ ਤਿਲ ਫੁੱਲ ਨਾਲ ਚੱਲਦੀਆਂ ਤੇ ਉਹਨਾਂ ਦੀ ਜਿਹੜੀ ਐਨਰਜੀ ਇੱਧਰ ਵੇਸਟ ਹੋਣੀ ਸੀ, ਜਿਹੜਾ ਉਹਨਾਂ ਦਾ ਤੰਤਰ ਇੱਧਰ ਵੇਸਟ ਹੋਣਾ ਸੀ, ਉਹ ਨਾ ਹੋਵੇ। ਇਹ ਤੁਹਾਡੀ ਬਦੌਲਤ ਜਿੱਤ ਹੋਈ ਹੈ। ਸੋ ਉਹ ਆਪਾਂ ਜਿਹੜੀ ਐਨਰਜੀ ਹੈ ਉਹ ਜਿਹੜੀਆਂ ਬਾਕੀ ਜਥੇਬੰਦੀਆਂ ਲੜਾਈਆਂ ਚੱਲਦੀਆਂ, ਕੋਈ ਵੱਖ-ਵੱਖ ਮੋਰਚੇ ਚੱਲ ਰਹੇ ਆ, ਉੱਧਰ ਜਿਹੜੀ ਲਗਾਈ ਜਾਵੇ, ਮੁਲਾਜ਼ਮ ਜਥੇਬੰਦੀਆਂ ਦੇ ਆਪਦੇ ਮੋਰਚੇ ਲੱਗ ਰਹੇ ਆ, ਉੱਧਰ ਲਗਾਈ ਜਾਵੇ। ਸੋ ਇਹ ਮਾਮਲੇ ਦਾ ਜਿਹੜਾ ਪੁਲਿਸ ਨੇ ਕੈਂਸਲੇਸ਼ਨ ਜਿਹੜੀ ਹੈ ਕੀਤੀ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਦੀ ਬਦੌਲਤ ਇਹ ਪਰਚਾ ਰੱਦ ਹੋਇਆ। ਬਾਕੀ ਸਾਰਾ ਪੱਤਰਕਾਰ ਭਾਈਚਾਰਾ, ਮੈਂ ਕਿਸੇ ਇੱਕ ਜ਼ਿਲ੍ਹੇ ਦਾ ਨਹੀਂ ਕਹੂੰਗਾ, ਸਾਰੇ ਪੰਜਾਬ ਦੇ ਵਿੱਚ ਆਪਣੇ ਪੱਧਰ ਤੇ ਜਿਹੜੇ ਪੱਤਰਕਾਰ ਭਾਈਚਾਰੇ ਨੇ ਕੀਤਾ, ਪਹਿਲੀ ਵਾਰ ਇਹ ਉਦਾਹਰਨ ਵੀ ਸੈੱਟ ਕੀਤੀ ਹੈ। ਬੜੇ ਵਾਰੇ ਹੁੰਦਾ ਕਿ ਪੱਤਰਕਾਰ ਪੱਤਰਕਾਰ ਦੇ ਨਾਲ ਨਹੀਂ ਖੜਦਾ। ਜਿੱਥੇ ਸਾਡੇ ਬਠਿੰਡਾ ਜ਼ਿਲ੍ਹੇ ਦੇ, ਫਰੀਦਕੋਟ ਜ਼ਿਲ੍ਹੇ ਦੇ ਖੜੇ ਆ, ਉੱਥੇ ਪੂਰੇ ਪੰਜਾਬ ਦੇ ਪੱਤਰਕਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅਖਬਾਰ ਭਰ ਦਿੱਤੇ, ਸੋਸ਼ਲ ਮੀਡੀਆ ਸਾਈਟਾਂ ਭਰ ਦਿੱਤੀਆਂ, ਆਪਦੇ ਚੈਨਲਾਂ ਨੂੰ ਇਸ ਖਬਰ ਤੇ ਲਗਾ ਦਿੱਤਾ। ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਲੋਕਾਂ ਦੀ ਬਦੌਲਤ ਇਹ ਜਿਹੜਾ ਪਰਚਾ ਉਹ ਰੱਦ ਹੋਇਆ ਤੇ ਲੋਕ ਇਹ ਜਾਣਦੇ ਨੇ ਕਿ ਕਿਹੜਾ ਉਹਨਾਂ ਦਾ ਤੇ ਲੋਕ ਉਹਦੇ ਨਾਲ ਖੜਦੇ ਨੇ। ਇਹ ਵੀ ਗੱਲ ਝੂਠੀ ਸਾਬਤ ਕੀਤੀ ਹੈ ਕਿ ਜਿਹੜੇ ਕਹਿੰਦੇ ਕਿ ਲੋਕ ਨਹੀਂ ਖੜਦੇ, ਲੋਕ ਮਹਾਨ ਨੇ, ਲੋਕ ਸ਼ਕਤੀ ਮਹਾਨ ਹੈ ਤੇ ਲੋਕ ਜਿਹਦੇ ਨਾਲ ਖੜ ਜਾਣ ਤੇ ਫਿਰ ਲੋਕਤੰਤਰ 'ਚ ਲੋਕ ਵੱਡੇ ਹੀ। ਬਹੁਤ ਬਹੁਤ ਧੰਨਵਾਦ।